ਪਾਸਟਰ ਹਰਪ੍ਰੀਤ ਦਿਓਲ ਜਿਹੜੇ ਖੋਜੇਵਾਲ ਵਾਲੇ ਨੇ, ਉਹਨਾਂ ਨੇ ਬੁਲਾਇਆ।
ਹਾਂ। ਅੱਛਾ।
ਹਾਂਜੀ, ਉਹਨਾਂ ਨੇ ਆਪਣੇ ਬਰਥਡੇ ਪਾਰਟੀ ਤੇ ਬੁਲਾਇਆ। ਬੜਾ ਉਹਨਾਂ ਨੇ ਮੈਨੂੰ ਇਕੱਲੇ ਨੂੰ ਨਹੀਂ, ਹੋਰ ਵੀ ਵਰਸ਼ਿਪਰ ਬੁਲਾਏ ਉਹਨਾਂ ਨੇ।
ਜੀ।
ਜਿਹੜਾ ਇੱਕ ਵਰਸ਼ਿਪਰ ਆ, ਗੋਸਪਲ ਸਿੰਗਰ ਵੀ ਕਹਿ ਸਕਦੇ ਆ, ਉਹ ਸਿਰਫ ਪਿਆਰ ਦਾ ਭੁੱਖਾ ਆ।
ਕਿਵੇਂ ਦਾ ਤੁਹਾਡਾ ਪਾਸਟਰ ਜੀ ਦੇ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਦੇਖੋ, ਤੁਹਾਨੂੰ ਪਤਾ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀ ਸੰਤ ਹਰਭਜਨ ਸਿੰਘ ਜੀ, ਉਹਨਾਂ ਨੇ ਵੀ ਸਾਨੂੰ ਦੋ ਵਾਰੀ ਚਰਚ 'ਚ ਬੁਲਾਇਆ ਸੀਗਾ।
ਹਰਭਜਨ ਸਿੰਘ ਜੀ। ਜੀ। ਅੱਛਾ।
ਹਾਂਜੀ, ਮੈਨੂੰ ਤੇ ਸਤਪਾਲ ਰੰਗੀਲਾ ਜੀ ਨੂੰ, ਔਰ ਇੰਨਾ ਆਦਰ, ਇੰਨਾ ਮਾਣ ਉਹਨਾਂ ਨੇ ਦਿੱਤਾ ਕਿ ਅੱਜ ਤੱਕ ਸਾਨੂੰ ਯਾਦ ਆ।
ਜੀ।
ਤੇ ਜਿਹੜਾ ਆਦਰ, ਜਿਹੜਾ ਮਾਣ ਹੁਣ ਪਾਸਟਰ ਹਰਪ੍ਰੀਤ ਦਿਓਲ ਜੀ ਔਰ ਸਿਸਟਰ ਗੁਰਸ਼ਰਨ ਕੌਰ ਦਿਓਲ ਜੀ, ਇਹਨਾਂ ਦੇ ਦੁਆਰਾ ਮਿਲਿਆ, ਜਦ ਇਹਨਾਂ ਨੇ ਸਾਨੂੰ ਆਪਣੇ ਬਰਥਡੇ ਤੇ ਬੁਲਾਇਆ, ਤੇ ਉਹਨਾਂ ਨੇ ਸਾਡੇ ਸੋਚਣ ਤੋਂ, ਯਾਨੀ ਕਹਿ ਸਕਦੇ ਹੱਦੋਂ ਬਾਹਰ ਉਹਨਾਂ ਦੇ ਕੋਲੋਂ ਸਾਨੂੰ ਪਿਆਰ ਮਿਲਿਆ।
ਗੁਰਸ਼ਰਨ ਕੌਰ ਜੀ। ਜੀ। ਕੀ ਬਾਤ ਹੈ।
ਔਰ ਉਹਨਾਂ ਨੇ ਸਾਰੇ ਵਰਸ਼ਿਪਰ ਬੁਲਾਏ, ਅਲੱਗ ਤੋਂ ਇੱਕ ਉਹਨਾਂ ਵਾਸਤੇ ਵਧੀਆ ਤੋਂ ਵਧੀਆ ਖਾਣਾ ਸਪੈਸ਼ਲ ਮਿਲੇ।
ਜੀ। ਸਪੈਸ਼ਲ ਅਰੇਂਜਮੈਂਟ ਕੀਤਾ।
ਔਰ ਸਭ ਤੋਂ ਵਧੀਆ ਗੱਲ ਪਤਾ ਕੀ, ਜਿੰਨੀ ਦੇਰ ਤੱਕ ਵਰਸ਼ਿਪਰ ਸਾਰੇ ਗਾਉਂਦੇ ਰਹੇ ਤਦ ਤੱਕ ਉਹ ਬੈਠੇ ਰਹੇ, ਉੱਠ ਕੇ ਨਹੀਂ ਗਏ ਉਹ।
ਅੱਛਾ, ਕੀ ਬਾਤ ਹੈ।
ਚਾਹੇ ਕਿੰਨਾ ਵੀ ਟਾਈਮ ਲੱਗਾ, ਉਹ ਉਸੇ ਜਗ੍ਹਾ ਤੇ ਬੈਠੇ ਰਹੇ।
ਬਹਿ ਕੇ ਸੁਣਿਆ ਸਾਰਿਆਂ ਨੇ।
ਬਿਲਕੁਲ ਜੀ ਬਿਲਕੁਲ, ਪੂਰਾ ਬੈਠ ਕੇ ਸੁਣਿਆ ਉਹਨਾਂ ਨੇ ਔਰ ਸੁਣ ਕੇ ਪੂਰਾ ਇਨਕਰੇਜ ਕੀਤਾ ਉਹਨਾਂ ਨੇ ਕਿ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਪੈਸ਼ਲੀ, ਉਹਨਾਂ ਨੇ ਕਿਹਾ ਕਿ ਇਹ ਜਨਮ ਦਿਨ, ਬਰਥਡੇ ਇੱਕ ਬਹਾਨਾ ਹੀ ਹੈ, ਇਹ ਤੇ ਸਿਰਫ ਤੁਹਾਨੂੰ ਇੱਕ ਮਿਲਣ ਦਾ ਅਸੀਂ ਇੱਕ ਬਹਾਨਾ ਜਿਹਾ ਬਣਾਇਆ ਵਾ ਕਿ ਤੁਹਾਨੂੰ ਮਿਲੀਏ ਤੇ ਆਪਸ ਵਿੱਚ ਕੁਝ ਗੱਲਬਾਤ ਕਰੀਏ।
ਬੜੇ ਅੱਛੇ ਖੁਦਾ ਦੇ ਖਾਦਮ ਨੇ ਪਾਸਟਰ ਦਿਓਲ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਮੈਨੂੰ ਜਿਹੜੀ ਕਈ ਵਾਰੀ ਮੁਲਾਕਾਤ ਹੋਈ ਨਾ ਮੇਰੀ ਉਹਨਾਂ ਨਾਲ, ਤੇ ਬੜਾ ਮਤਲਬ ਬੜੇ ਪਿਆਰੇ ਖੁਦਾ ਦੇ ਦਾਸ ਨੇ।
ਇੱਕ ਵਾਰੀ ਦੀ ਤੁਹਾਨੂੰ ਮੈਂ ਦੱਸਾਂ ਗੱਲ, ਇੱਕ ਵਾਰੀ ਅਸੀਂ ਵੈਸੇ ਹੀ ਉੱਧਰ ਗਏ ਖੋਜੇਵਾਲ ਵਾਲੀ ਸਾਈਡ, ਤੇ ਜਦੋਂ ਵਾਪਸ ਆ ਰਹੇ ਤੇ ਮੇਰੇ ਨਾਲ ਇੱਕ ਬ੍ਰਦਰ ਸੀ, ਉਹ ਗੱਡੀ ਦੇ ਵਿੱਚ ਬੈਠੇ ਸੀ ਤੇ ਮੈਨੂੰ ਕਹਿੰਦੇ ਕਿ ਪਾਸਟਰ ਜੀ ਅੱਜ ਮੈਂ ਨਾ ਤੁਹਾਨੂੰ ਤਾਂ ਮੰਨਾਂਗਾ ਜੇ ਤੁਸੀਂ ਮੈਨੂੰ ਨਾ ਪਾਸਟਰ ਦਿਓਲ ਜੀ ਨਾਲ ਮਿਲਾਓਗੇ।
ਜੀ। ਜੀ।
ਤੇ ਮੈਂ ਉਹਨਾਂ ਨੂੰ ਕਿਹਾ ਨਹੀਂ ਯਾਰ, ਉਹ ਬੜੇ ਬਿਜ਼ੀ ਬੰਦੇ ਆ ਤੇ ਇਸ ਤਰ੍ਹਾਂ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਉਹ ਬੰਦਾ ਜਿੱਦ ਕਰ ਗਿਆ, ਕਹਿੰਦਾ ਨਹੀਂ ਨਹੀਂ।
ਅੱਛਾ।
ਮੈਂ ਕਿਹਾ ਚਲੋ ਫਿਰ ਕੋਈ ਗੱਲ ਨਹੀਂ, ਆਪਾਂ ਚਰਚ ਚੱਲਦੇ ਹਾਂ ਤੇ ਦੇਖਦੇ ਹਾਂ ਜਾ ਕੇ।
ਹੂੰ। ਹੂੰ।
ਤੇ ਜਦੋਂ ਚਰਚ ਗਏ, ਉਹਨਾਂ ਦੇ ਜਿਹੜੇ ਬੰਦੇ ਸੀਗੇ ਉੱਥੇ ਚਰਚ ਦੇ ਜਿੰਨੇ ਸੇਵਾਦਾਰ ਸੀ, ਪਾਸਟਰ ਸੀ, ਉਹਨਾਂ ਨੇ ਜਾਂਦਿਆਂ ਮੈਨੂੰ ਪਛਾਣਿਆ ਤੇ ਬੜੀ ਖੁਸ਼ੀ ਹੋਈ।
ਹੂੰ। ਹੂੰ। ਹੂੰ।
ਫਿਰ ਉਹਨਾਂ ਨੇ ਚਾਹ ਪਾਣੀ ਪਿਲਾਇਆ, ਪੂਰਾ ਆਦਰ, ਪੂਰੀ ਰਿਸਪੈਕਟ ਕੀਤੀ ਉਹਨਾਂ ਨੇ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਉੱਥੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਬ੍ਰਦਰ ਜੀ ਪਾਦਰੀ ਸਾਹਿਬ ਇੱਥੇ ਨੇ ਤੇ ਕੀ ਆਪਾਂ ਉਹਨਾਂ ਨੂੰ ਮਿਲ ਸਕਦੇ ਹਾਂ?
ਹੂੰ।
ਮੈਂ ਕਿਹਾ ਉਹਨਾਂ ਨੂੰ ਦੱਸਿਓ ਕਿ ਰਾਜੂ ਰੰਗੀਲਾ ਜੀ ਆਏ ਆ।
ਹੂੰ। ਹੂੰ।
ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ ਜੀ, ਪਹਿਲਾਂ ਚਾਹ ਪਾਣੀ ਪੀਓ, ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਜ਼ਰੂਰ।
ਹੂੰ। ਹੂੰ।
ਤੇ ਉਹਨਾਂ ਨੇ ਗੱਲ ਕੀਤੀ ਪਾਦਰੀ ਸਾਹਿਬ ਦੇ ਨਾਲ। ਔਰ ਦੇਖੋ ਮੈਂ ਇਕੱਲਾ ਹੀ ਪਾਦਰੀ ਸਾਹਿਬ ਦੇ ਰੂਮ 'ਚ ਗਿਆ, ਪਾਸਟਰ ਹਰਪ੍ਰੀਤ ਦਿਓਲ ਜੀ ਦੇ, ਔਰ ਉੱਥੇ ਬੈਠ ਕੇ ਗੱਲਬਾਤ ਕੀਤੀ।
ਹੂੰ। ਹੂੰ।
ਬੜਾ ਅੱਛਾ, ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਦੇ ਅੱਗੇ ਰਿਕੁਐਸਟ ਕੀਤੀ, ਮੈਂ ਕਿਹਾ ਜੀ ਇੱਕ ਰਿਕੁਐਸਟ ਆ। ਕਹਿੰਦੇ ਜੀ ਦੱਸੋ।
ਹੂੰ।
ਮੈਂ ਕਿਹਾ ਮੇਰੇ ਨਾਲ ਦੋ ਚਾਰ ਮੁੰਡੇ ਆ ਤੇ ਉਹ ਤੁਹਾਨੂੰ ਮਿਲਣਾ ਚਾਹੁੰਦੇ ਆ, ਜੇ ਤੁਹਾਡੀ ਇਜਾਜ਼ਤ ਹੋਵੇ।
ਹੂੰ।
ਤੇ ਉਹ ਕਹਿੰਦੇ ਕੋਈ ਨਹੀਂ, ਬੁਲਾਓ ਉਹਨਾਂ ਨੂੰ ਵੀ ਅੰਦਰ।
ਜੀ। ਕੀ ਬਾਤ ਹੈ।
ਹਨਾ, ਦੇਖੋ ਅਚਾਨਕ ਹੀ ਨਾ ਕੋਈ ਪਲਾਨਿੰਗ ਆ, ਬਿਨਾਂ ਅਪਾਇੰਟਮੈਂਟ ਦੇ, ਹਨਾ।
ਜੀ। ਜੀ। ਬਿਨਾਂ ਅਪਾਇੰਟਮੈਂਟ ਕਹਿ ਲਓ ਅੱਜ ਕੱਲ੍ਹ। ਹੂੰ।
ਦੇਖੋ ਇਹ ਵੀ ਕਿੰਨੀ ਵੱਡੀ, ਕਿੰਨਾ ਇੱਕ ਹਿਸਾਬ ਨਾਲ ਆਦਰ ਆ, ਹਨਾ।
ਜੀ। ਹੂੰ।
ਤੇ ਵਚਨ 'ਚ ਤੇ ਲਿਖਿਆ ਕਿ ਛੋਟੇ ਤੋਂ ਛੋਟੇ ਦਾਸ ਦਾ ਵੀ ਜਿਹੜਾ ਆਦਰ ਕਰਦਾ, ਤੇ ਉਹਨਾਂ ਨੇ ਸਾਡਾ ਆਦਰ ਕੀਤਾ।
ਹੂੰ। ਜੀ।
ਤੇ ਦੇਖੋ ਕਿੰਨਾ ਪਿਆਰ, ਕਿੰਨਾ ਆਦਰ ਮਿਲਿਆ।